ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ ਵਲੌਗ ਵਿੱਚ। ਕਰਤਾ ਉਹੀ ਕੰਮ ਮੋਦੀ ਨੇ। ਹੁਣ ਪਤਾ ਨਹੀਂ ਇਹ ਕਿਆ ਬਣਿਆ ਕਿਆ ਨਹੀਂ, ਨੁਕਸਾਨ ਤਾਂ ਆਮ ਬੰਦੇ ਦਾ ਹੋ ਗਿਆ ਪੁੰਛ 'ਚ। ਚਲੋ ਵਾਹਿਗੁਰੂ ਕਰਨ ਕਿਰਪਾ। ਸਿਆੜੀ ਸਿਆੜੀ ਲੱਗੇ ਹੋਏ ਜੀ ਕੋਰਾਜਨ ਕਰਨ। ਇਹਨੇ ਦੱਖਣ ਨੇ ਬਹੁਤ ਪਾਈ ਆ ਇਹ ਸੁੰਡੀ। ਨਹੀਂ ਤਾਂ ਹਜੇ ਲਗਾਉਣ ਦੀ ਸਲਾਹ ਸੀ 5-7 ਦਿਨ, ਪਰ ਹੁਣ ਨੁਕਸਾਨ ਜ਼ਿਆਦਾ ਹੁੰਦਾ ਜਾਂਦਾ। ਪੋਗਿਆਂ ਪਰ ਬੁਰਾ ਹਾਲ ਕਰਿਆ ਪਿਆ ਦੇਖੋ। ਚੱਲ ਮੈਂ ਕਿਹਾ ਹੁਣ ਤੂੜੀ ਦਾ ਕੰਮ ਤਾਂ ਅੱਗੇ ਨਿਬੜ, ਬਾਂਸੀ ਨੂੰ ਕਿਹਾ ਮੈਂ ਆਪਾਂ ਨਿਬੇੜ ਦਿੰਦੇ ਲੈ ਸਿਆੜੀ ਸਿਆੜੀ। ਰੋਜ਼ ਇੱਕ ਕਿਆਰਾ ਕੱਢ ਦਿੰਦੇ ਆ, ਦੂਏ ਦਿਨ ਉਹਨੂੰ ਪਾਣੀ ਲਾਉਣਾ ਜ਼ਰੂਰੀ ਆ ਨਾ ਕੋਰਾਜਨ ਗੱਲ 24 ਘੰਟੇ ਦੇ ਅੰਦਰ ਅੰਦਰ। ਉਹੀ ਇੱਕ ਕਿਆਰਾ ਕੱਢ ਦਈਦਾ, ਇੱਕ ਕਿਆਰੇ ਨੂੰ ਪਾਣੀ ਲਾ ਦਈਦਾ। ਆਪਾਂ ਨੇ ਤਾਂ ਪੱਟ ਤੇ ਗੱਠੇ ਅੱਜ, ਮਤਲਬ ਮੋਟਾ ਬਥੇਰਾ ਗੱਠਾ, ਪਰ ਇਹਦੇ ਚ ਨੁਕਸ ਆ ਇੱਕ, ਪਤਾ ਨਹੀਂ ਤਾਂ ਪਾਣੀ ਕਰਕੇ ਕਿਤੇ ਕਿਤੇ ਗਲਦਾ ਕੋਈ ਕੋਈ ਗੱਠਾ, ਪਤਾ ਨਹੀਂ ਕਿਆ ਚੱਕਰ ਆ, ਪਤਾ ਨਹੀਂ ਮੌਸਮ ਹੈ ਗਰਮੀ ਦਾ। ਪਾਣੀ ਤਾਂ ਕਈ ਦਿਨ ਹੋ ਗਏ ਬੰਦ ਕਰੇ ਨੂੰ, ਪਾਣੀ ਤਾਂ 5-7 ਦਿਨ ਹੋ ਗਏ ਲਾਇਆ ਹੀ ਨਹੀਂ ਆਪਾਂ ਨੇ, ਪਤਾ ਨਹੀਂ ਕਾਹਤੇ ਗਲਦਾ। ਲੱਗੇ ਤੇ ਜੀ ਕਣਕ ਭਰਨ, ਦੋ ਟਰਾਲੇ ਭਰਤੇ, ਆਹੀ ਰਹਿੰਦਾ ਬਸ ਥੋੜ੍ਹਾ ਜਿਹਾ। ਸਟੋਰ ਕਰਨੀ ਕਿਹੜਾ ਸੌਖੀ ਹੈ, ਬਹੁਤ ਬੁਰਾ ਹਾਲ ਆ। ਥੈਲਾ ਹੀ ਥੈਲਾ ਪਿਆ, ਬਾਈ ਇੰਨੀ ਕੁ ਰਹਿ ਗਈ। ਥੈਲੇ ਭਰ ਭਰ ਕੇ ਪੌੜੀ ਲਾ ਕੇ ਪਹੁੰਚਾਉਂਦੇ ਆ ਉੱਪਰ। ਬਾਕੀ ਫਿਰ ਜਿਹੜੀ ਵਧੀ ਘਟੀ ਉੱਪਰ ਲਾਉਂਗੇ ਥੈਲੇ। ਬਾਕੀ ਮੁਸ਼ਕਲ ਕੰਮ ਆ ਗਰਦ ਵਾਲਾ। ਬੀਜ ਬੀਜਣਾ ਆਪਾਂ ਨੇ ਉਰੇ 132, 40 ਕਿੱਲੋ ਬੀਜ ਬੀਜਣਾ। 8 ਕੁ ਬਿਸਵੇ ਕਰ ਲੈਣੀ ਜਗ੍ਹਾ, 8, 7.5, 8 ਬਸ ਇਹਦੇ ਵਿੱਚ ਵਿੱਚ ਰੱਖਣੀ, ਫਿਰ ਨਹੀਂ ਤਾਂ ਸਿੱਧੀ ਹੋ ਜਾਂਦੀ ਹੈ। ਅੱਜ ਦੇ ਗਏ ਸਾਥ ਬਿਜਲੀ ਵਾਲੇ, ਅੱਜ ਸਵੇਰੇ ਹੀ ਆ ਗਈ। ਬੀਜਤੀ ਅੱਜ 132। ਇੱਧਰ ਥੋੜ੍ਹੇ ਥੋੜ੍ਹੇ 5-5 ਦਿਨ ਦੇ ਫਰਕ ਨਾਲ 126 ਬੀਜੀ ਜਾਣੀ, ਬਸ ਦੋਏ ਬੀਜ ਲਾਉਣੇ। ਇਹਦੇ ਗੱਲ ਲਾ ਦੇਣੇ 8, 8.25 ਕਿੱਲੇ 132 ਨਾਲ, ਬਾਕੀ 15-16 ਕਿੱਲੇ 26 ਲਾਈ ਜਾਣੇ 5-5 ਦਿਨ ਦੇ ਫਰਕ ਨਾਲ। ਆਹ ਗਊ ਮਾਤਾ ਤੋਂ ਵੀ ਗੈਲ ਦੀ ਗੈਲੇ ਤਾਰ ਲਾਉਣੀ ਪੈ ਗਈ। ਇਹ ਕੁਤਰੈੜ ਖਾਨਾ ਬਹੁਤ ਆ ਸਾਡੇ ਤਾਂ ਪਿੰਡ ਦੇ ਨੇੜੇ। ਪਨੀਰੀ ਚ ਬੀਜ ਕੇ ਹਜੇ ਰੋਟੀ ਓ ਖਾਧੀ ਜਾ ਕੇ, ਗਾਹ ਵੀ ਪਾਤਾ ਇੰਨੇ ਨੂੰ। ਮੈਂ ਕਿਹਾ ਬਾਂਸੀ ਨੂੰ, ਮੈਂ ਕਿਹਾ ਚੱਲ ਬਈ ਵਜਾ ਡਿਊਟੀ, ਲਿਆ ਤਾਰ ਲਾ ਦਈਏ।